ਅਸੀਂ fatehgarh churian ਵਿਖੇ ਇਕੱਤਰ ਹੋਏ ਹਾਂ ਕਿ ਸਰਦਾਰ BalbirSinghPannu ਹਲਕਾ ਇੰਚਾਰਜ fatehgarh churian ਅਤੇ ਲੋਕ ਸਭਾ ਦੇ ਇੰਚਾਰਜ ਰਾਜੀਵ ਸ਼ਰਮਾ ਵੱਲੋਂ ਸ਼ਹਿਰ fatehgarh churian ਦੀਆਂ 13 ਵਾਰਡਾਂ ਦੇ ਇੰਚਾਰਜਾਂ ਦੀ ਸਹਿਮਤੀ ਦੇ ਨਾਲ fatehgarh churian ਵਾਸਤੇ ਪ੍ਰਧਾਨ, ਵਾਈਸ ਪ੍ਰਧਾਨ ਅਤੇ ਉਹਨਾਂ ਦੇ ਨਾਲ ਇੱਕ ਹੋਰ ਵਾਈਸ ਪ੍ਰਧਾਨ ਨੂੰ ਨਿਯੁਕਤ ਕੀਤਾ ਗਿਆ। ਸਾਡੇ ਨਾਲ ਹਲਕਾ ਇੰਚਾਰਜ BalbirSinghPannu ਮੌਜੂਦ ਨੇ। ਆਓ ਉਹਨਾਂ ਕੋਲੋਂ ਜਾਣਦੇ ਹਾਂ। ਪੰਨੂ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ fatehgarh churian ਦਾ ਯੂਨਿਟ ਕਾਇਮ ਕੀਤਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਇੱਥੇ ਪਹੁੰਚੇ ਜੀ। ਅਤੇ ਜਿਹੜੀ ਗੱਲ ਕਰੀਏ ਸ਼ਹਿਰ ਦੀ, ਸ਼ਹਿਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸਾਡੇ ਸ਼ਹਿਰ ਵਾਸੀਆਂ ਨੂੰ ਮੁਸ਼ਕਲਾਂ ਆਉਂਦੀਆਂ ਸੀ। ਲਾਈਨਾਂ ਦੇ ਵਿੱਚ ਲੱਗ ਕੇ ਆਪਣੇ ਕੰਮ ਦੱਸਣੇ ਪੈਂਦੇ ਸੀ, ਬੜਾ ਬੜਾ ਇੰਤਜ਼ਾਰ ਕਰਨਾ ਪੈਂਦਾ ਸੀ। ਅਤੇ ਸ਼ਹਿਰ ਵਾਸੀਆਂ ਦੀ ਆਪਣੀ ਜਿੰਨੀ ਵੀ ਪਰਿਵਾਰ ਵੱਸਦੇ ਨੇ, ਉਹਨਾਂ ਦੀ ਸਲਾਹ ਦੇ ਨਾਲ ਅਸੀਂ ਸ਼ਹਿਰ ਦੇ ਹਰ ਵਾਰਡ ਦੇ ਇੰਚਾਰਜ ਲਾਏ ਨੇ ਅਤੇ ਵਾਰਡ ਇੰਚਾਰਜਾਂ ਦੇ ਸਲਾਹ ਦੇ ਨਾਲ ਅਸੀਂ ਸ਼ਹਿਰ ਦੇ ਵਾਈਸ ਪ੍ਰਧਾਨ ਅਤੇ ਪ੍ਰਧਾਨ ਨਿਯੁਕਤ ਕੀਤੇ ਨੇ। ਉਹ ਤਾਂ ਕੀਤੇ ਨੇ ਕਿਉਂਕਿ ਸਾਡੇ ਜਿੰਨੇ ਵੀ ਸ਼ਹਿਰ ਦੇ ਵਿੱਚ ਸੰਗਤ ਵੱਸਦੀ ਹੈ, ਉਹਨਾਂ ਨੂੰ ਜੇ ਕੋਈ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਮੁਸ਼ਕਲਾਂ ਹੱਲ ਕਰਨ ਵਾਸਤੇ ਆਸਾਨ ਤਰੀਕੇ ਦੇ ਨਾਲ ਆਪਣੇ ਜੋ ਸ਼ਹਿਰ ਦੇ ਵਿੱਚ ਜੋ ਉਹਨਾਂ ਦੀ ਮੁਸ਼ਕਲ ਦਾ ਹੱਲ ਕਰ ਸਕੇ, ਵਾਰਡ ਦੇ ਵਿੱਚ ਹੱਲ ਕਰ ਸਕੇ, ਆਸਾਨ ਤਰੀਕੇ ਦੇ ਨਾਲ ਉਹਨਾਂ ਦੇ ਕੋਲ ਪਹੁੰਚ ਸਕਣ, ਪਹੁੰਚ ਕੇ ਆਪਣਾ ਹੱਲ ਕਰਵਾ ਸਕਣ। ਕਿਉਂਕਿ ਮੈਂ ਹਲਕੇ ਦੇ ਵਿੱਚ 4 ਦਿਨ ਵਾਸਤੇ ਮਿਲਦਾ ਆਪਣੇ ਪਿੰਡਾਂ ਵਾਸੀਆਂ ਨੂੰ ਅਤੇ ਇੱਕ ਦਿਨ ਵਾਸਤੇ ਅਸੀਂ fatehgarh churian ਵਾਸਤੇ ਮੈਂ 5 ਤੋਂ ਲੈ ਕੇ 7 ਵਜੇ ਤੱਕ ਸ਼ਨੀਵਾਰ ਪਹੁੰਚਦਾ ਹਾਂ। ਅਤੇ ਮੈਂ ਚਾਹੁੰਦਾ ਵਾਂ ਵੀ ਜੇ ਹਫ਼ਤੇ ਦੇ ਵਿੱਚ ਜੋ ਦੂਸਰੇ ਦਿਨ ਹੈ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਅਤੇ ਜਿਹੜੇ ਸਾਡੀ ਵਾਰਡ ਦੇ ਇੰਚਾਰਜ ਨੇ, ਉਹਨਾਂ ਵਾਰਡ ਇੰਚਾਰਜਾਂ ਨੂੰ ਸਾਡੇ ਸ਼ਹਿਰ ਦੇ ਜਿਹੜੇ ਵਾਰਡ ਦੇ ਵਿੱਚ ਜੋ ਵਾਸੀ ਵੱਸਦੇ ਨੇ, ਉਹ ਆਪਣੇ ਵਾਰਡ ਇੰਚਾਰਜ ਨੂੰ ਦੱਸਣ। ਜੇ ਵਾਰਡ ਇੰਚਾਰਜ ਤੋਂ ਲੱਗਦਾ ਵੀ ਕੋਈ ਮੁਸ਼ਕਲ ਹੱਲ ਨਹੀਂ ਹੋ ਰਹੀ ਤਾਂ ਆਪਣੇ ਸ਼ਹਿਰ ਦੇ ਪ੍ਰਧਾਨ ਨੂੰ ਦੱਸੇ, ਵਾਈਸ ਪ੍ਰਧਾਨ ਨੂੰ ਦੱਸਣ। ਅਤੇ ਜਿੱਥੋਂ ਤੱਕ ਲੱਗਦਾ ਜਿਹਨਾਂ ਨੂੰ ਕੋਈ ਮਹਿਸੂਸ ਹੁੰਦਾ ਵਾ ਮੇਰੀ ਲੋੜ ਹੈ, ਤਾਂ ਮੈਂ ਉੱਥੇ 24 ਘੰਟੇ ਇਹਨਾਂ ਵਾਸਤੇ ਹਾਜ਼ਰ ਹਾਂ, ਮੇਰੇ ਨਾਲ ਗੱਲ ਕਰਨ। ਤਾਂ ਕਰਕੇ ਅਸੀਂ ਆਪਣੀ ਜੋ ਸ਼ਹਿਰ ਦੇ ਵਿੱਚ ਜਿੰਨੇ ਵੀ ਵੱਸਦੇ ਨੇ, ਉਹਨਾਂ ਦੇ ਇੱਕ ਮੁਸ਼ਕਲਾਂ ਦਾ ਆਸਾਨ ਤਰੀਕੇ ਨਾਲ ਹੱਲ ਕਰਨ ਵਾਸਤੇ ਵਾਰਡਾਂ ਦੇ ਉੱਤੇ ਇੰਚਾਰਜ ਲਾਏ ਨੇ ਔਰ ਸ਼ਹਿਰ ਦੇ ਪ੍ਰਧਾਨ ਲਾਏ ਨੇ। ਬਹੁਤ ਜ਼ਰੂਰਤ ਸੀ ਅਤੇ ਸਾਡੀ ਸੰਗਤ ਦੀ ਇਹ ਮੰਗ ਸੀ ਜੀ।
ਧੰਨਵਾਦ ਜੀ। ਇਸ ਤੋਂ ਇਲਾਵਾ ਸਾਡੇ ਨਾਲ ਮੌਜੂਦ ਨੇ ਲੋਕ ਸਭਾ gurdaspur ਹਲਕੇ ਦੇ ਇੰਚਾਰਜ ਸ਼੍ਰੀ ਰਾਜੀਵ ਸ਼ਰਮਾ ਜੀ। ਉਹਨਾਂ ਕੋਲ ਵੀ ਜਾਣਦੇ ਹਾਂ ਇਹਨਾਂ ਨਿਯੁਕਤੀਆਂ ਬਾਰੇ। ਹਾਂਜੀ ਸ਼ਰਮਾ ਜੀ, ਲਾਗੇ ਆਓ ਜਰਾ।
ਸਭ ਤੋਂ ਪਹਿਲਾਂ ਤਾਂ ਮੈਂ all2news ਦਾ ਧੰਨਵਾਦ ਕਰਦਾ ਅਤੇ ਨਿਯੁਕਤੀਆਂ ਬਾਰੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਇਹ ਲੋਕ, ਇਹ ਵਰਕਰ ਸੀ ਸਭ ਤੋਂ ਪੁਰਾਣੇ ਵਰਕਰ ਸਾਡੇ ਫਤਿਹਗੜ੍ਹ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਰਿਹਾ। ਅੱਜ ਤੱਕ ਮਾੜੇ ਸਮੇਂ ਵਿੱਚ ਲੈ ਕੇ ਹੁਣ ਆਹ ਸਰਕਾਰ ਬਣੀ ਆ, ਹਰ ਟਾਈਮ ਇਹ ਪਾਰਟੀ ਨਾਲ ਖੜ੍ਹੇ ਰਹੇ ਆ। ਸਾਡੇ ਰਾਜੀਵ ਸ਼ਰਮਾ ਜੀ ਜਿਹੜੇ ਪ੍ਰਧਾਨ ਚੁਣੇ ਗਏ ਨੇ, ਵਾਈਸ ਪ੍ਰਧਾਨ ਸਾਡੇ ਤੇਜਵਿੰਦਰ ਸਿੰਘ ਜੀ ਅਤੇ ਕਿਸ਼ਨ ਕੁਮਾਰ ਗਾਮਾ ਜੀ, ਇਹਨਾਂ ਨੂੰ ਮੈਂ ਇਹੋ ਕਹਿੰਦਾ ਕਿ ਇੱਕ ਪੂਰੀ ਟੀਮ ਬਣ ਕੇ ਕੰਮ ਕਰਨਗੇ ਕਿ ਸਾਨੂੰ ਇਹਨਾਂ ਨੇ ਫਤਵਾ ਦਿੱਤਾ ਹੈ ਫਤਿਹਗੜ੍ਹ ਸ਼ਹਿਰ ਨੇ, ਤੇ ਅਸੀਂ ਉਹਨਾਂ ਦੀ ਆਸਾਂ 'ਤੇ ਪੂਰਾ ਉਤਰਾਂਗੇ ਤੇ ਸ਼ਹਿਰ ਨੂੰ ਹੋਰ ਅੱਗੇ ਤਰੱਕੀਆਂ 'ਤੇ ਲੈ ਕੇ ਜਾਵਾਂਗੇ।
ਮੈਂ ਸ਼ਰਮਾ ਜੀ, ਸਾਡੇ ਨਾਲ ਰਾਜੀਵ ਸ਼ਰਮਾ ਜੀ ਨੇ, ਜਿਨ੍ਹਾਂ ਨੂੰ ਪ੍ਰਧਾਨਗੀ ਦੀ ਨਿਯੁਕਤੀ ਕੀਤੀ ਗਈ ਹੈ। ਹਾਂਜੀ ਸ਼ਰਮਾ ਜੀ, ਜ਼ਿੰਮੇਵਾਰੀ ਬਹੁਤ ਵੱਡੀ ਪੈ ਗਈ ਹੈ, ਇਹਨੂੰ ਕਿਸ ਤਰ੍ਹਾਂ ਨਿਭਾਓਗੇ, ਜਰਾ ਦਰਸ਼ਕਾਂ ਨੂੰ ਦੱਸੋ।
ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਹੀ ਸਾਥੀਆਂ ਦਾ ਅਤੇ ਤੁਹਾਡੀ ਟੀਮ ਦਾ ਅਤੇ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਜਤਾਇਆ, ਅਤੇ ਮੈਂ ਉਸ ਵਿਸ਼ਵਾਸ ਨੂੰ ਤੋੜਾਂਗਾ ਨਹੀਂ ਕਦੀ ਵੀ, ਕਿਉਂਕਿ ਮੈਂ ਇਹ ਜਿਹੜੀ ਜਗ੍ਹਾ ਦੇ ਉੱਤੇ ਮੈਂ ਜਿਹੜਾ ਆਪਣਾ ਸ਼ਹਿਰ ਆ, ਹਰੇਕ ਗਲੀ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਮੈਂ ਜਾ ਕੇ ਅਤੇ ਆਪ ਖੁਦ ਲੋਕਾਂ ਨਾਲ ਮੁਤਾਬਿਕ ਹੋ ਕੇ ਅਤੇ ਮੈਂ ਇਹਨਾਂ ਸਾਰਿਆਂ ਦਾ ਜਿਹੜੇ ਹੱਲ ਆ, ਉਹ ਜਿਹੜੇ ਜਿਹੜੇ ਉਹਨਾਂ ਦੀਆਂ ਮੁਸ਼ਕਲਾਂ ਵਾ, ਮੈਂ ਦੇਖੀਆਂ ਨੇ, ਕਲੋਜ਼ ਲਾਗੋਂ ਹੋ ਕੇ ਦੇਖੀਆਂ ਨੇ, ਅਤੇ ਮੈਂ ਵਿਸ਼ਵਾਸ ਦਵਾਉਂਦਾ ਸ਼ਹਿਰ ਵਾਸੀਆਂ ਨੂੰ ਕਿ ਉਹਨਾਂ ਦੀਆਂ ਮੁਸ਼ਕਲਾਂ ਬਿਲਕੁਲ ਸਾਡੇ ਆਪਣੇ ਜਿਹੜੇ ਬਲਬੀਰ ਸਿੰਘ ਜੀ ਪੰਨੂ ਦੀ ਨੁਮਾਇੰਦਗੀ ਹੇਠ ਅਤੇ ਰਾਜੀਵ ਸ਼ਰਮਾ ਜੀ ਆਪਣੇ ਲੋਕ ਸਭਾ ਇੰਚਾਰਜ ਅਤੇ ਹੋਰ ਜਿੰਨੇ ਵੀ ਆਪਣੇ ਸਾਥੀਆਂ ਦੇ ਨਾਲ ਰਲ ਮਿਲ ਕੇ ਅਸੀਂ ਸ਼ਹਿਰ ਦੀਆਂ ਜਿੰਨੀਆਂ ਵੀ ਸਮੱਸਿਆ ਆਪਾਂ ਰਲ ਮਿਲ ਕੇ ਦੂਰ ਕਰਾਂਗੇ, ਅਤੇ ਆਪਾਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਹਰ ਜਿਹੜਾ ਮੁਸ਼ਕਲ ਦਾ ਹੱਲ ਆਪਾਂ ਠੋਕ ਵਜਾ ਕੇ ਕਰਾਂਗੇ।
ਇਸ ਤੋਂ ਇਲਾਵਾ ਸਾਡੇ ਨਾਲ ਸਰਦਾਰ ਤਜਿੰਦਰ ਸਿੰਘ ਜੀ ਰੰਧਾਵਾ, ਜਿਨ੍ਹਾਂ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਪੰਨੂ ਸਾਹਿਬ ਅਤੇ ਸ਼ਰਮਾ ਸਾਹਿਬ ਵੱਲੋਂ। ਹਾਂਜੀ ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ ਇਸ ਨਿਯੁਕਤੀ ਤੇ?
ਵੇਖੋ ਜੀ, ਮੈਂ ਪੰਨੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਨਾਲ ਰਾਜੀਵ ਸ਼ਰਮਾ ਜੀ ਦਾ ਅਤੇ ਸਾਡੇ ਲਵਪ੍ਰੀਤ ਸਿੰਘ ਜੀ ਰੰਧਾਵਾ, ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਕਿ ਸਾਨੂੰ ਇਸ ਯੋਗ ਸਮਝਿਆ। ਔਰ ਅਸੀਂ ਕਾਫੀ ਟਾਈਮ ਤੋਂ ਪੁਰਾਣੇ ਤੁਰੇ ਹਾਂ, ਲਗਭਗ ਸਾਰੇ ਲੋਕ ਜਾਣਦੇ ਆ। ਅਸੀਂ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੇ ਸੀ। ਜੇ ਸਾਨੂੰ ਇਹਨਾਂ ਜ਼ਿੰਮੇਵਾਰੀ ਦਿੱਤੀ ਆ, ਅਸੀਂ ਪੰਨੂ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬੜੀ ਇਮਾਨਦਾਰੀ ਨਾਲ ਅਸੀਂ ਕੰਮ ਕਰਾਂਗੇ। ਅਸੀਂ ਕੋਈ ਪੱਖਪਾਤ ਨਹੀਂ ਲਵਾਂਗੇ ਕਿ ਅਕਾਲੀ ਆ, ਕਾਂਗਰਸੀ ਆ, ਅਸੀਂ ਸਾਰਿਆਂ ਦੇ ਕੰਮ ਕਰਾਂਗੇ, ਕਿਸੇ ਨੂੰ ਕੋਈ ਵੀ ਨਿਰਾਸ਼ ਨਹੀਂ ਹੋਣ ਦੇਵਾਂਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ fatehgarh churian ਦੇ ਵਿੱਚੋਂ ਬੜੀ ਸ਼ਾਨਦਾਰ ਜਿੱਤ ਜਿੱਤਾਂਗੇ।
ਇਸ ਤੋਂ ਇਲਾਵਾ ਸਾਡੇ ਨਾਲ ਵਾਈਸ ਪ੍ਰਧਾਨ ਕ੍ਰਿਸ਼ਨ ਕੁਮਾਰ ਜੀ ਗਾਮਾ ਵੀ ਮੌਜੂਦ ਨੇ। ਹਾਂਜੀ, ਜ਼ਿੰਮੇਵਾਰੀ ਮਿਲੀ ਹੈ ਪੰਨੂ ਸਾਹਿਬ ਅਤੇ ਸ਼ਰਮਾ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਜੀ, ਪੰਨੂ ਸਾਹਿਬ ਦਾ ਤੇ ਰਾਜੀਵ ਸ਼ਰਮਾ ਜੀ ਦਾ, ਲਵਪ੍ਰੀਤ ਜੀ ਦਾ। ਨੰਬਰ 2, ਮੈਂ ਇੱਕ ਇਹ ਵੀ ਸੰਦੇਸ਼ ਦੇਣਾ ਚਾਹੁੰਦਾ, ਜੇ fatehgarh churian ਦੇ ਵਿੱਚ ਕਿਸੇ ਵੀ ਪਾਰਟੀ ਦੇ, ਆਪਣੀ ਪਾਰਟੀ ਦੇ ਜਿਹੜੇ ਵਰਕਰ ਨੇ, ਜੇ ਉਹਨਾਂ ਦਾ ਵੀ ਕੋਈ ਕਬਜ਼ਾ ਹੈਗਾ ਤੇ ਹੁਣੇ ਹੁਣੇ ਹੀ ਉਹ ਛੱਡ ਦੇਣ, ਤੇ 31 ਤੋਂ ਬਾਅਦ ਬਹੁਤ ਸਖਤੀ ਨਾਲ ਪੰਨੂ ਸਾਹਿਬ ਨੇ ਵੀ ਕਿਹਾ ਵਾ ਕਿ ਪਰਚਾ ਵੀ ਹੋਊਗਾ ਤੇ ਸਭ ਕੁਝ ਪਏਗਾ। ਇਸ ਕਰਕੇ ਮੇਰੇ ਹੱਥ ਜੋੜ ਕੇ ਬੇਨਤੀ ਹੈ, ਕਈ ਮੇਰੇ ਕੋਲ ਹੁਣੇ ਅੱਜ ਹੀ ਕੇਸ ਆਇਆ ਕਿ ਇਸ ਤਰ੍ਹਾਂ 6 ਮਰਲੇ ਜਗ੍ਹਾ ਜੀ ਵਲੀ ਆ, ਤੇ ਆਪਾਂ ਠੋਕ ਕੇ ਉਹਨਾਂ ਨੂੰ ਕਿਹਾ ਜੀ ਇਹ ਬਿਲਕੁਲ ਨਜਾਇਜ਼ ਸੀ ਤੇ ਇੱਕ ਜਗ੍ਹਾ ਜਿਹੜੀ ਸਰਕਾਰ ਦੀ ਆ। ਇਸ ਕਰਕੇ ਕੋਈ ਵੀ ਇਸ ਤਰ੍ਹਾਂ ਦੀ ਸਿਫਾਰਿਸ਼ ਗਲਤ ਲੈ ਕੇ ਨਾ ਆਵੇ। ਜਾਇਜ਼ ਕੰਮ ਕਿਸੇ ਦਾ ਨਹੀਂ ਡੱਕਿਆ ਜਾਊਗਾ, ਨਜਾਇਜ਼ ਕੰਮ ਕਿਸੇ ਦਾ ਹੋਊਗਾ ਨਹੀਂ। ਬਸ ਇਹਨਾਂ ਕੁ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤੋਂ ਇਲਾਵਾ ਸਾਡੇ ਨਾਲ fatehgarh churian ਬਲਾਕ ਦੇ ਇੰਚਾਰਜ ਸਰਦਾਰ ਲਵਪ੍ਰੀਤ ਸਿੰਘ ਜੀ ਰੰਧਾਵਾ। ਹਾਂਜੀ ਰੰਧਾਵਾ ਸਾਹਿਬ, ਨਿਯੁਕਤੀਆਂ ਕਰ ਦਿੱਤੀਆਂ ਗਈਆਂ ਨੇ, ਤੁਹਾਡੇ ਨਾਲ ਭਾਰ ਵੰਡਣ ਵਾਸਤੇ ਟੀਮ ਪੰਨੂ ਸਾਹਿਬ ਨੇ ਖੜੀ ਕਰਤੀ ਹੈ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ all2news channel ਦਾ ਬਹੁਤ ਬਹੁਤ ਧੰਨਵਾਦ। ਵੇਖੋ ਜੀ, ਇਹ ਸਾਡੇ ਸਾਰੇ ਪੁਰਾਣੇ ਵਰਕਰ ਸੀ, ਸਾਰਿਆਂ ਨੇ ਮਿਹਨਤ ਵੀ ਕੀਤੀ ਸੀ ਅਤੇ ਜੋ ਵੀ ਸਰਦਾਰ ਬਲਬੀਰ ਸਿੰਘ ਜੀ ਪੰਨੂ ਡਿਸੀਜਨ ਲੈਂਦੇ ਨੇ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਰਿਆਂ ਤੋਂ ਪੁੱਛ ਕੇ ਸਾਰਿਆਂ ਦੀ ਰਾਏ ਲੈ ਕੇ ਲੈਂਦੇ ਨੇ। ਇਹ ਨਿਯੁਕਤੀਆਂ ਵੀ ਇਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਦੀ ਰਾਏ ਲੈ ਕੇ ਕੀਤੀ ਆ, ਜਿੰਨੇ ਵੀ ਵਾਰਡ ਇੰਚਾਰਜ ਲੱਗੇ ਸੀ। ਅਤੇ ਮੈਨੂੰ ਬਹੁਤ ਖੁਸ਼ੀ ਆ ਵੀ ਅੱਜ ਸਾਡੀ, ਜਦੋਂ ਅਸੀਂ ਪਹਿਲਾਂ ਤੁਰੇ ਸੀ, ਅੱਜ ਸਾਡੀ ਇੱਕ ਚੇਨ ਬਣ ਗਈ ਆ। ਅਸੀਂ ਜੋ ਵੀ ਸਾਨੂੰ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਫਤਵਾ ਮਿਲਿਆ, ਫਤਿਹਗੜ੍ਹ ਸ਼ਹਿਰ 'ਚ ਫਤਵਾ ਮਿਲਿਆ ਵਾ, ਪਹਿਲ ਦੇ ਆਧਾਰ 'ਤੇ ਲੋਕਾਂ ਦੇ ਕੰਮ ਕੀਤੇ ਜਾਣਗੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰੀਏ। ਸਾਡੇ ਵੱਲੋਂ ਕਿਸੇ ਵੀ ਮਾਮਲੇ 'ਚ ਕੋਈ ਅਕਾਲੀ ਆ ਜੇ, ਕੋਈ ਕਾਂਗਰਸੀ, ਅਸੀਂ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਰਿਆਂ ਦੇ ਹਲਕਾ ਇੰਚਾਰਜ ਨੇ, ਅਸੀਂ ਸਾਰਿਆਂ ਦੀਆਂ ਮੁਸ਼ਕਲਾਂ ਸੁਣਾਂਗੇ ਅਤੇ ਉਹਨਾਂ ਦਾ ਹੱਲ ਵੀ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਬਲਬੀਰ ਸਿੰਘ ਜੀ ਪੰਨੂ, ਰਾਜੀਵ ਸ਼ਰਮਾ, ਲਵਪ੍ਰੀਤ ਸਿੰਘ ਜੀ ਰੰਧਾਵਾ ਅਤੇ ਰਾਜੀਵ ਸ਼ਰਮਾ, ਤੇਜਵਿੰਦਰ ਸਿੰਘ ਰੰਧਾਵਾ ਅਤੇ ਕ੍ਰਿਸ਼ਨ ਕੁਮਾਰ ਜੀ ਗਾਮਾ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਖੁੱਲ੍ਹ ਕੇ ਰੱਖੇ ਨੇ ਅਤੇ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਸਾਡੀ ਟੀਮ ਬਹੁਤ ਤਗੜੇ ਹੋ ਕੇ fatehgarh churian ਵਿੱਚ 2024 ਦੇ ਮਿਸ਼ਨ ਨੂੰ ਲੈ ਕੇ ਚੱਲੇਗੀ। ਹੁਣ ਵੇਖਣਾ ਹੋਏਗਾ ਕਿ ਇਹਨਾਂ ਦੀ ਟੀਮ ਕਿਸ ਤਰ੍ਹਾਂ fatehgarh churian ਦੇ ਵਿੱਚ ਪਰਫਾਰਮ ਕਰਦੀ ਹੈ ਅਤੇ ਆਮ ਆਦਮੀ ਪਾਰਟੀ ਦਾ ਝੰਡਾ ਕਿਵੇਂ ਬਰਦਾਰ ਕਰਦੀ ਹੈ। ਇਹਨਾਂ ਲਫ਼ਜ਼ਾਂ ਦੇ ਨਾਲ ਤੁਹਾਡੇ ਕੋਲ ਖਿਮਾ ਚਾਹੁੰਦੇ ਹਾਂ। ਮੈਂ all2news channel ਦੇ ਲਈ ਰਾਜੀਵ ਸੋਨੀ, fatehgarh churian ਤੋਂ।